ਆ ਤੂੰ ਵਾਲ ਬੜੇ ਵਧਾਏ ਆ ਸੰਜੇ ਦੱਤ ਵਾਂਗੂ, ਤੂੰ ਸੰਜੇ ਦੱਤ ਦੀ ਫੈਨ ਆ ਕਿ ਇਹਦੀ ਭੈਣ ਆ ਕਿ ਡੈਣ ਆ?
ਓਏ, ਤਮੀਜ਼ ਨਾਲ ਗੱਲ ਕਰ ਓਏ।
ਤੁਸੀਂ ਮੇਰੇ ਭਰਾ ਨੂੰ ਛੱਡ ਦਿਓ ਸਾਹਿਬ ਜੀ।
ਲੈ, ਤੇਰਾ ਭਰਾ ਛੱਡ ਦਿਓ, ਉਹ ਭਰਾ ਹੋਊਗਾ ਇਹ ਤੇਰਾ, ਸਾਡੇ ਵਾਸਤੇ ਇਹ ਮੁਜਰਮ ਹੈ, ਭੂਤ ਆ, ਲੋਕਾਂ ਨੂੰ ਚਿੰਬੜਦਾ, ਲੋਕਾਂ ਨੂੰ ਪਰੇਸ਼ਾਨ ਕਰਦਾ। ਇਹ ਬੜੀ ਮੁਸ਼ਕਲ ਨਾਲ ਨਾਕਾ ਲਾ ਕੇ, ਰਿਸਕ ਲੈ ਕੇ ਮੈਂ ਫੜਿਆ। ਨਾਲੇ ਤੂੰ ਕਹਿੰਦੀ ਇਹਨੂੰ ਛੱਡ ਦਿਓ ਨਾ, ਜੇ ਇਹਨੂੰ ਮੈਂ ਛੱਡ ਦਿੱਤਾ ਤੇ ਮੈਨੂੰ ਸਾਹਿਬ ਨੇ ਥਾਣੇ ਚੋਂ ਕੱਢ ਦੇਣਾ ਹੀ।
ਵੀਰ ਮੇਰਾ ਛੱਡੋ ਸਾਹਿਬ ਜੀ, ਵੀਰ ਮੇਰਾ ਛੱਡੋ ਸਾਹਿਬ ਜੀ, ਚਿੱਤ ਰੱਖੜੀ ਬੰਨਣ ਨੂੰ ਕਰਦਾ, ਤੁਹਾਨੂੰ ਕਿਉਂ ਨੀ ਡਰ ਲੱਗਦਾ? ਤੁਹਾਨੂੰ ਕਿਉਂ ਨੀ ਡਰ ਲੱਗਦਾ? ਸਾਰਾ ਜਹਾਨ ਇਹਦੇ ਕੋਲੋਂ ਡਰਦਾ। ਵੀਰ ਮੇਰਾ ਛੱਡੋ ਸਾਹਿਬ ਜੀ, ਮੈਂ ਪਾਗਲ ਹੋ ਜਾਵਾਂਗੀ, ਛੱਡ ਦਿਓ ਮੇਰਾ ਵੀਰ।
ਉਹ ਲੈ, ਹੱਲੇ ਕੋਈ ਕਮੀ ਆ? ਤੂੰ ਪਾਗਲ ਹੀ ਆ, ਇਹ ਤੇਰੇ ਤੋਂ ਵੱਡਾ ਪਾਗਲ ਹੀ ਆ ਤੇ ਉਦਾਂ ਭੂਤ ਆ, ਇਹਨੇ ਦਸਤਾਨੇ ਡਾਕਟਰਾਂ ਵਾਲੇ ਪਾਏ ਹੋਏ ਆ।
ਓਏ, ਤਮੀਜ਼ ਨਾਲ ਗੱਲ ਕਰ।
ਛੱਡ ਦਿਓ ਮੇਰਾ ਵੀਰ, ਆ ਗਈ ਏ ਮੈਨੂੰ ਖੇਲ। ਛੱਡ ਦਿਓ ਮੇਰਾ ਵੀਰ, ਛੱਡ ਦਿਓ ਮੇਰਾ ਵੀਰ, ਭੰਨ ਦਿਆਂਗੀ ਤੁਹਾਡੀ ਜੇਲ੍ਹ।
ਭੈਣ, ਇਹ ਦਾ ਬਾਜ਼ ਨਹੀਂ ਆਣੇ। ਤੂੰ ਕਬਰਸਤਾਨ ਜਾ ਕੇ ਹੋਰ ਭੂਤ ਲੈ ਕੇ ਆ। ਦੀਦੀ, ਤੂੰ ਕਬਰਸਤਾਨ ਜਾਣਾ, ਉੱਥੋਂ ਹੋਰ ਭੂਤਾਂ ਨੂੰ ਲੈ ਕੇ ਆਣਾ। ਭੰਨ ਦਿਆਂਗੇ ਅਸੀਂ ਇਹਨਾਂ ਦਾ ਥਾਣਾ, ਉੱਥੋਂ ਹੋਰ ਭੂਤਾਂ ਨੂੰ ਲੈ ਕੇ ਆਣਾ। ਜਾ।
ਉਹ ਮੈਂ ਤੁਹਾਡੀਆਂ ਲੱਤਾਂ ਭੰਨਣੀਆਂ ਜੇ ਠਾਣਾ ਭੰਨਣ ਦਾ ਨਾਂ ਲਿੱਤਾ। ਅੱਗੇ ਇੰਨਾ ਪੈਸਾ ਲਾ ਕੇ ਅਸੀਂ ਠਾਣਾ ਬਣਾਇਆ, ਤੁਸੀਂ ਠਾਣਾ ਭੰਨਣ ਦਾ ਸੋਚਣ ਡਏ ਹੋ।
ਵੀਰਾ, ਮੈਂ ਕਬਰਿਸਤਾਨ ਚੱਲੀ, ਕਰ ਦਿਆਂਗੀ ਇਹਨਾਂ ਦੀ ਤਸੱਲੀ।
ਯਾ। ਯਾ।
ਵੀਰਾ, ਮੈਂ ਕਬਰਿਸਤਾਨ ਚੱਲੀ, ਹੁਣ ਕਰ ਦਿਆਂਗੀ ਤੁਹਾਡੀ ਸਾਰਿਆਂ ਦੀ ਤਸੱਲੀ।
ਆ ਮਾਸ਼ਾ ਤੇ ਕਬਰਿਸਤਾਨ ਜਾ।
ਉਹ ਮੈਨੂੰ ਲੱਗਦਾ ਤੂੰ ਮਿੰਟ ਬਾਅਦ ਉਹਨੂੰ ਬੁਲਾਈ ਜਾਣਾ, ਮਿੰਟ ਬਾਅਦ ਇੱਥੋਂ ਭਜਾਈ ਜਾਣਾ। ਉਹ ਤੂੰ ਜਾਦੂਗਰ ਐ, ਤੂੰ ਸਿੰਗਰ ਐ, ਤੂੰ ਹੀਰੋ ਐ, ਕੀ ਐ?
ਹੁਣ ਦੇਖੀ, ਮੇਰੀ ਭੈਣ ਕਬਰਿਸਤਾਨ ਚੋਂ ਭੂਤ ਲੈ ਕੇ ਆਏਗੀ ਤੇ ਸਾਰੇ ਪੁਲਿਸ ਮਹਿਕਮੇ ਨੂੰ ਡਰਾਊਗੀ।
ਉਹ ਮੇਰੀ ਸੁਣਦਾ ਗੱਲ, ਜਿਹੜੀ ਪੁਲਿਸ ਐ ਭੂਤਾਂ ਦੇ ਕੋਲੋਂ ਨਹੀਂ ਡਰਦੀ। ਉਹ ਪੁਲਿਸ ਕੋ ਤਾਂ ਆਪ ਇੰਨੇ ਲੋਕ ਡਰਦੇ ਨੇ, ਅਸੀਂ ਤੁਹਾਡੇ ਕੋਲ ਕੀ ਡਰਨਾ? ਨਾਲੇ ਮੇਰੀ ਸੁਣ ਗੱਲ, ਤੂੰ ਹੋਊਗਾ ਭੂਤ, ਅਸੀਂ ਵੀ ਕਿਸੇ ਤੋਂ ਘੱਟ ਨਹੀਂ।